ਇਹ ਪੁਲਿਸਤਰੀ ਕਪਨੀ ਜਿਹੜੀ ਹੈ ਦੇ ਦੋ ਵੈਪਨ 315 ਬੋਲਦੇ ਕਬਰ ਹੋਏ ਨੌਂ ਬੰਦਾਰਾ ਨੇ ਇੱਕ ਬੱਤੀ ਬੋਰ ਦਾ ਵੈਪਨ ਦੇ ਕਬਰ ਹੋਇਆ ਨਾਲ 6 ਮਿੰਟ ਇਹਨਾਂ ਦੇ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਸਾਰੇ ਆ ਇਹਦੇ ਚੋਂ ਇੱਕ ਕੋਸ਼ੀ ਜਿਹੜਾ ਹੈਗਾ ਉਹਦੇ ਜਿਹੜਾ ਪਹਿਲਾ ਬੋਲ ਬੱਚੇ ਨੇ 308 ਜਿਹੜਾ ਉਹ ਬੰਦੇ ਜਿਹੜਾ ਇਸ ਦਾ ਤੀਜਾ ਬੰਦਾ ਜਿਹੜਾ ਉਹਦੀ ਵਾਈਫ ਇਹਦੇ ਨਾਲ ਗੋਲੇ ਨਾਲ ਹੀ ਮਰਸੀ ਗੋਰਾ ਜਿਹੜਾ ਇਹਦਾ 24 ਸੀ ਜਿਹੜਾ ਉਹ ਬਾਹਰਿੰਦਾ ਸੀ ਜ਼ਿਆਦਾਤਰ ਜਿਹਦੇ ਕਰਕੇ ਵੀ ਵਾਈਫ ਦੇ ਬਾਅਦ ਇਹਦੇ ਨਾਲ ਗੋਰੇ ਨਾਲ ਰਿਲੇਸ਼ਨ ਹੋ ਗਏ ਤੇ ਉਹਨੇ ਗੋਰੇ ਨਾਲ ਗੱਲ ਕੀਤੀ ਕਿ ਮੇਰਾ ਘਰਵਾਲਾ ਮਨਵਾਦਾ ਕੁਝਦਾ ਫੇਰ ਕੋਈ ਇਲਾਜ ਕੀਤਾ ਜਾਵੇ ਗੋਰੇ ਨੇ ਇਹਦੀ ਸੁਪਾਰੀ ਦਿੱਤੀ ਸੋ ਇਹਦੇ ਇਸ 115 ਗੋਰੇ ਦਾ ਇੱਕ ਵੈਪਨ ਰਿਕਵਰ ਹੋਇਆ ਅੱਜ 5 ਜਿਲ੍ਹਾ ਕਾਪੂਰੇ ਕਵਰ ਹੋਏ ਇਹਨਾਂ ਬਾਰੇ ਵੀ ਜਦੋਂ ਪੁੱਛ ਕੀਤੀ ਵੀ ਇਹਨਾਂ ਬਾਰੇ ਪਤਾ ਲੱਗਾ ਕਿ ਇਹਨਾਂ ਨੇ ਇੱਕ ਮੱਦੇ ਤੇ ਤੇ ਸਾਥ ਲੱਗੀ ਸੀ ਜਿਹੜਾ ਮਕਦਮਾ ਜਿਹੜਾ ਰਿਵੀਜ਼ਨ ਕਰਵਾ ਸੀ ਜਿਹੜਾ ਕੰਸੀਸਟਰ ਕਲੀਅਰ ਹੋਇਆ ਜਿਹੜਾ ਕਿ ਇਹ ਬੇਸ਼ ਰਾਦਰ ਜਿਨੇ ਵਾਰਦਾਤ ਕੀਤੀ ਸੀ ਸੁਭਨ ਦੇ ਗੁਰੂ ਤੇ ਸੁਭਨ ਲੋਕਾਂ ਨੂੰ ਪੁੱਛ ਲੋਗਾ ਉਹਦੇ ਤੇ ਆ ਦੇਖੋ ਸੁਭਿੰਦਰ ਆਤਾ ਜੀ ਵਾਰ ਵੀ ਹੋਰ ਕਾਫੀ ਬਣ ਲੈਣ ਲੱਗ ਕੇ ਦੇਖਦੇ ਆਂ ਦੋ ਤੇ ਸਮ ਵਰਨਾ ਹੋ ਗਏ ਛੋਟੇ ਛੋਟੇ ਕਮਰਮੇ ਦੇ ਠੀਕ ਹੈ ਦੋਸ਼ ਨਾ ਚੱਲ ਸਾਰੇ ਪਾਰਟਨਰ ਤੋਂ ਆਮ ਤੌਰ ਤੇ ਫਾਰਮ ਤੇ ਆ ਰਿਹਾ ਹੈ ਨਿਕਲੋ ਜੀ ਛੋੜੋ ਜੀ ਪੰਜਾਉਂ ਦਾ ਮਨੋਜ ਨੇ ਨੰਬਰ 13 ਪੁੱਛਿਆ ਕਰਨਾ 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 ਭਾਜੀ ਅਜੇ ਤੂੰ ਨਾ ਬਹੁਤ ਤੰਗ ਕਰਦਾ ਗੁਰੂ ਜੀ ਅੱਗੇ ਲੈ ਜਾ ਠੀਕ ਹੋ ਜੀ ਬੇਸਿਕਲੀ ਚਾਰ ਪਰਚੇ ਨੇ ਜਿੰਨਾ ਬਾਰੇ ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ ਤੁਹਾਡੇ ਨਾਲ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ ਇਹਦੇ ਚੋ ਦੋ ਪਰਚੇ ਦਰਜ ਹੋਏ ਨੇ ਕਤਵਾਲੀ ਥਾਣੇ 'ਚ ਜਿਹੜਾ ਇੱਕ ਪਰਚਾ ਦਰਜ ਹੈ ਇਹਦੇ ਕਤਵਾਲੀ ਥਾਣੇ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਰਨ ਉਰਫ ਨਖੇਲ ਤੇ ਹਰ ਸਿਮਰਨਜੀਤ ਸਿੰਘ ਉਰਫ ਗੋਰਾ ਇਹਨਾਂ ਕੋਲ ਵੈਪਨ ਹੈਗਾ ਤੇ ਜੇ ਇਹਨਾਂ ਕੋਲ ਰੇਡ ਕੀਤੀ ਜਾਵੇ ਤੇ ਵੈਪਨ ਬਰਾਬਰ ਕੀਤੇ ਜਾ ਸਕਦੇ ਜਿਹੜਾ ਵੈਪਨ ਇਹਨਾਂ ਨੇ ਲਿਆਂਦਾ ਉਹ ਕਿਸੇ ਇਲੈਗਲ ਐਕਟੀਵਿਟੀ ਵਾਸਤੇ ਲਿਆਂਦਾ ਤੇ ਇਹਨੂੰ ਯੂਜ਼ ਕਰਨਗੇ ਕਿਸੇ ਦੇ ਖਿਲਾਫ ਤੇ ਕਿਸੇ ਦਾ ਨੁਕਸਾਨ ਕਰਨਗੇ ਇਸ ਇਨਫੋਰਮੇਸ਼ਨ ਨੂੰ ਐਕਸ਼ਨ ਲੱਭੇ ਐਸ ਐਚਓ ਕਤਵਾਲੀ ਦੀ ਟੀਮ ਡੀਐਸਪੀ ਸਿਟੀ 1 ਐਸਪੀ ਸਿਟੀ ਇਹਨਾਂ ਨੇ ਜਦੋਂ ਐਕਸ਼ਨ ਕੀਤਾ ਨਾਲ ਇਹਨਾਂ ਦੇ ਐਸ ਐਚਓ ਸਵੈਲਾਈਨ ਵੀ ਸੀਗੇ ਜਿਨ੍ਹਾਂ ਨੇ ਇਸ ਟੀਮ ਦੇ ਨਾਲ ਸ਼ਮੂਲੀਅਤ ਕੀਤੀ ਇਸ ਦੋਵਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਜਦੋਂ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਗੈਤਨ ਰਿਕਵਰ ਹੋਇਆ ਬੱਤੀਪੁਰ ਦਾ ਨਾਲ ਜ਼ਿੰਦਾ ਰਾਉਂਡਰੀ ਕਵਰ ਹੋਏ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਪਤਾ ਲੱਗਾ ਕਿ ਇੱਕ ਦਿਨ ਪਹਿਲਾਂ ਇਹਨਾਂ ਨੇ ਸਦਰ ਪਟਿਆਲਾ ਚ ਵੀ ਵਾਰਦਾਤ ਕੀਤੀ ਸੀ ਰਾਤ ਨੂੰ ਤਿੰਨ ਬੰਦੇ ਜਾ ਰਹੇ ਸੀ ਮੋਟਰਸਾਈਕਲ ਤੇ ਉਹਨਾਂ ਤੇ ਇਹਨਾਂ ਨੇ ਫਾਇਰਿੰਗ ਕੀਤੀ ਸੀ ਜਿਹਦੇ ਦੋ ਬੰਦੇ ਇੰਜਰਡ ਹੋਏ ਸੀ ਉਸ ਫਾਇਰਿੰਗ ਦਾ ਜਿਹੜਾ ਕਾਰਨ ਸੀਗਾ ਉਹਨਾਂ ਚੋਂ ਜਿਹੜੇ ਦੋ ਬੰਦੇ ਇੰਜਰਡ ਹੋਏ ਸੀ ਉਹਨਾਂ ਚੋਂ ਇੱਕ ਬੰਦਾ ਜਿਹੜਾ ਉਹਦੀ ਵਾਈਫ ਇਹਦੇ ਨਾਲ ਗੋਰੇ ਨਾਲ ਇਮਾਂਟ ਸੀ ਗੋਰਾ ਜਿਹੜਾ ਇਹਨਾਂ ਦਾ ਗੁਆਂਢੀ ਸੀ ਜਿਹੜਾ ਉਹ ਇੰਜਰਡ ਸੀ ਬੰਦਾ ਉਹ ਕੰਬਾਈਨ ਤੇ ਜਾਂਦਾ ਸੀ ਬਾਹਰ ਰਹਿੰਦਾ ਸੀ ਜ਼ਿਆਦਾਤਰ ਜਿਹਦੇ ਕਰਕੇ ਉਹਦੀ ਵਾਈਫ ਤੇ ਬਾਹਰ ਇਹਦੇ ਨਾਲ ਗੋਰੇ ਨਾਲ ਰਿਲੇਸ਼ਨ ਹੋ ਗਏ ਤੇ ਉਹਨੇ ਗੋਰੇ ਨਾਲ ਗੱਲ ਕੀਤੀ ਕਿ ਮੇਰਾ ਘਰ ਵਾਲਾ ਮੈਨੂੰ ਮਾਰਦਾ ਕੁੱਟਦਾ ਇਹਦਾ ਕੋਈ ਇਲਾਜ ਕੀਤਾ ਜਾਵੇ ਗੋਰੇ ਨੇ ਇਹਦੀ ਸੁਪਾਰੀ ਦਿੱਤੀ ਨਖਿਲ ਨੂੰ ਕਰਨੋਰਥ ਨਖਿਲ ਨੂੰ ਜਿਹੜੇ ਕਿਉਂ 1,45,000 1,55,000 ਇਹਨੂੰ ਦੇ ਚੁੱਕੇ ਸੀ ਟੋਟਲ ਜਿਹੜੀ ਇਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ ਸੀ ਉਹ 5 ਲੱਖ ਦੀ ਹੋਈ ਸੀ ਜਿਹੜਾ ਤੀਜਾ ਤਰਚਾ ਉਹ ਵੀ ਕੋਤਵਾਲੀ ਕੋਲ ਇਨਫੋਰਮੇਸ਼ਨ ਆਈ ਸੀ ਬੰਦਿਆਂ ਬਾਰੇ ਉਹਦੇ ਤਿੰਨ ਬੰਦੇ ਸੀਗੇ ਤਿੰਨ ਬੰਦਿਆਂ ਬਾਰੇ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਕੋਲ ਵੈਪਨ ਹੈ ਜੇ ਇਹਨਾਂ ਤੇ ਵੀ ਰੇਡ ਕੀਤੀ ਜਾਵੇ ਤਾਂ ਵੈਪਨ ਰਿਕਵਰ ਹੋ ਸਕਦਾ ਸੋ ਇਹਦੇ ਵਿੱਚ 315 ਬੋਰ ਦਾ ਇੱਕ ਵੈਪਨ ਰਿਕਵਰ ਹੋਇਆ ਨਾਲ ਪੰਜ ਜ਼ਿੰਦਾਕਾਰ ਤੁਸੀਂ ਰਿਕਵਰ ਹੋਏ ਇਹਨਾਂ ਬਾਰੇ ਵੀ ਜਦੋਂ ਪੁੱਛਗਿੱਛ ਕੀਤੀ ਗਈ ਇਹਨਾਂ ਬਾਰੇ ਵੀ ਪਤਾ ਲੱਗਾ ਕਿ ਇਹਨਾਂ ਨੇ ਇੱਕ ਬੰਦੇ ਤੇ ਕਾਤਲਾਨਾ ਹਮਲਾ ਕੀਤਾ ਸੀ ਜਿਹਦੇ ਨਾਲ ਉਹਦੇ ਕੰਨ ਤੇ ਸੱਟ ਲੱਗੀ ਸੀ ਇਹ ਜਿਹੜਾ ਮੁਕੱਦਮਾ ਹੈ ਜਿਹੜਾ ਇਨੀਸ਼ੀਅਲ ਮੁਕੱਦਮਾ ਸੀ ਜਿਹੜਾ ਪੁੱਛਗਿੱਛ ਚ ਕਲੀਅਰ ਹੋਇਆ ਉਹ ਸਿਵਲ ਲਾਈਨ ਦਾ ਮੁਕੱਦਮਾ ਸੀ ਸੋ ਇਹਦੇ ਵਿੱਚ ਵੀ ਸਵਨ ਲਾਈਨ ਦੀ ਟੀਮ ਕੁਤਵਾਲੀ ਦੀ ਟੀਮ ਅੰਡਰ ਲੀਡਰਸ਼ਿਪ ਆਫ ਡੀਐਸਪੀ ਸਿਟੀ 1 ਕੇਐਸਪੀ ਸਿਟੀ ਸਾਡੀ ਸੁਪਰਵੀਜ਼ਨ ਤੇ ਇਹਨਾਂ ਨੇ ਕੰਮ ਕਰਦੇ ਹੋਏ ਉਹ ਵੀ ਕੇਸ ਸਟ੍ਰੇਸ ਕੀਤਾ ਸੋ ਜਿਹੜੇ ਦੋ ਇੰਪੋਰਟੈਂਟ ਕੇਸ ਸੀ 357 ਦੇ ਉਹ ਦੋਵੇਂ ਕੇਸ ਸਟ੍ਰੇਸ ਹੋਏ ਤੇ ਦੋਵਾਂ ਚ ਰਿਕਵਰੀ ਵੀ ਹੋਇਆ ਸੋ ਟੋਟਲ ਰਿਕਵਰੀ ਜਿਹੜੀ ਇਹਦੇ ਵਿੱਚ ਦੋ ਵੈਪਨ 315 ਬੋਰ ਦੇ ਰਿਕਵਰ ਹੋਏ ਨੌ ਜਿੰਦਾ ਰਾਉਂਡ ਨੇ ਤੇ ਇੱਕ 32 ਬੋਰ ਦਾ ਵੈਪਨ ਰਿਕਵਰ ਹੋਇਆ ਨਾਲ 6 ਜਿੰਦਾ ਰਾਉਂਡ ਨੇ ਇਨਾਂ ਦੇ ਜਿਹੜੇ ਕ੍ਰਾਈਮਨਲ ਬੈਕਗ੍ਰਾਉਂਡ ਹੈ ਸਾਰਿਆਂ ਦੀ ਇਹਦੇ ਚੋਂ ਇੱਕ ਦੋਸ਼ੀ ਜਿਹੜਾ ਹੈਗਾ ਉਹਦੇ ਤੇ ਪਹਿਲਾਂ ਦੋ ਪਰਚੇ ਨੇ 379 ਬੀ ਦੇ ਤੇ ਨਾਲ ਆਈਪੀਸੀ ਤੇ ਬਾਕੀ ਲੋਰੀਗੇਟ ਦੇ ਪਰਚੇ ਨੇ ਜਿਹੜਾ ਕਿ ਯੋਗੇਸ਼ ਰਾਜਧਰ ਹੈ ਜਿਨੇ ਵਾਰਦਾਤ ਕੀਤੀ ਸੀ ਸਗੱਲਾਂ ਵਾਲੀ ਜਿਹਨਾਂ ਤੇ 7 ਸਟਾਰ ਹਥਿਆਰ ਨਾਲ ਇਹਨੇ ਵਾਰ ਕੀਤਾ ਸੀ ਤੇ ਕਤਲਨਾ ਹਮਲਾ ਕੀਤਾ ਸੀ ਜਦੋਂ ਬੰਦਾ ਸਵੇਰਾ ਆਪਣੀ ਦੁਕਾਨ ਖੋਲ ਜਾ ਰਿਹਾ ਸੀ ਸੋ ਇਹ ਦੋ ਇੰਪੋਰਟੈਂਟ ਕੇਸ ਸੀ ਜਿਹਨਾਂ ਨੂੰ ਟ੍ਰੇਸ ਕੀਤਾ ਗਿਆ ਤੇ ਵਪੰਦੀ ਰਿਕਵਰੀ ਹੋਈ ਹੈ ਐਂਡ ਵੀਲ ਇਨਸ਼ੋਰ ਕਿ ਸੀਐਮ ਸਾਹਿਬ ਦੀ ਜਿਹੜੀ ਗਾਈਡਲਾਈਨਸ ਨੇ ਡੀਜੀਪੀ ਸਾਹਿਬ ਦੇ ਹੁਕਮ ਨੇ ਡੀਏਜੀ ਪਟਿਆਲਾ ਰੇਂਜ ਤੇ ਉਹਨਾਂ ਦੇ ਮੁਤਾਬਕ ਪਟਿਆਲਾ ਨੂੰ ਅਸੀਂ ਸੇਫ ਰੱਖੀਏ ਜੇ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ ਉਹਨੂੰ ਟ੍ਰੇਸ ਕਰੀਏ ਤੇ ਨਾਲ ਦੀ ਨਾਲ ਹੀ ਕੋਈ ਇਨਫੋਰਮੇਸ਼ਨ ਆਂਦੀ ਹੋਏ ਤੇ ਐਕਟ ਕਰਦੇ ਹੋਏ ਪ੍ਰੀਵੈਂਟ ਕੀਤਾ ਜਾਵੇ ਤਾਂਕਿ ਕੋਈ ਇਹੋ ਜਿਹੀ ਵਾਰਦਾਤ ਨਾ ਹੋ ਸਕੇ ਸਰ ਜਿਹੜੀ ਕਮਿਊਨਿਟੀ ਬਾਂਚ ਵੈਲ ਮਰਮਟਾ ਜੀਵਾਸਾ ਜੀਵਾਸਾ ਆਹ ਤੁਮ ਬਚਾ ਲਵਾਂਗੇ ਕਿ ਸਿੱਖ ਜਿਹੜਾ ਆ ਲੈ ਡੀ ਜਾਂਦਾ ਪੰਜ ਰੌਂਦ 6 ਐਕਸਟਰਾ ਵੀ ਬਰਾਬਰ ਉਹ ਤੇ 2 ਹੋ ਗਏ ਤੇ 11 ਲੋਰ ਹੋ ਗਏ ਹਾਂ ਜਸਤੀ ਦੇ ਲੈ ਲੈ ਜੌਤ ਬਾਕੀ ਬਾਕੀ तो हम लोग ये कर रहे हैं कि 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 हम लोग ये And so,